ਖਬਰ ਤੁਹਾਨੂੰ ਗਰਦਾਸਪੁਰ ਦੇ ਪਿੰਡ 나ਥੂ ਖੈਰਾ ਦੀ ਦਿਖਾ ਰਹੇ ਹਾਂ ਜਿੱਥੇ ਕਿ ਇੱਕ ਕਿਸਾਨ ਨੇ ਆਪਣੀ ਜ਼ਮੀਨ ਗਿਰਵੀ ਰੱਖ ਕੇ ਆਪਣੇ 36 ਸਾਲਾਂ ਜਵਾਨ ਪੁੱਤ ਨੂੰ ਵਿਦੇਸ਼ 사ウਦੀਆਰਬ ਭੇਜਿਆ ਸੀ ਰੋਜ਼ ਰੋਟੀ ਕਮਾਉਣ ਵਾਸਤੇ ਪਰ ਅੱਜ ਉਸ ਨੌਜਵਾਨ ਦੀ ਭੇਦ ਪਰੇ ਹਾਲਤ ਦੇ ਵਿੱਚ 사ウਦੀਆਰਬ ਵਿੱਚ ਮੌਤ ਹੋ ਗਈ ਹੈ ਜਿਸ ਤੋਂ ਬਾਅਦ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ ਇਹ ਤਸਵੀਰਾਂ ਤੁਹਾਨੂੰ ਨਾਲ-ਨਾਲ ਦਿਖਾ ਰਹੇ ਹਾਂ ਜਿੱਥੇ ਕਿ ਬਹੁਤ ਯਾਸਾਂ ਦੇ ਨਾਲ ਬਹੁਤ ਹੀ ਚਾਅਮਾਂ ਦੇ ਨਾਲ ਕਰੋ ਵਿਦੇਸ਼ ਤੋੜਿਆ ਨੌਜਵਾਨ ਦੀ ਲਾਸਟ ਘਰ ਵਾਪਸ ਪਰਤ ਰਹੀ ਹੈ ਨੰਬਰਦੇਵ ਸਿੰਘਾ ਮੇਰਾ ਬੇਟਾ ਵਾ ਬੜੀ ਮੁਸ਼ਕਲ ਹੋਈ ਮੈਂ ਕਰਜ਼ਾ ਚੁੱਕੇ ਜ਼ਮੀਨ ਤੇ ਤੈਨੂੰ ਬਾਹਰ ਕਰ ਲਿਆ ਵਾ ਤੇ ਪਰ ਇਹ ਆ ਬੜੀ ਮੁਸ਼ਕਲ ਮੇਰੀ ਹਲਪ ਕਰਨ ਜਿੱਦਾਂ ਵੀ ਹੁੰਦੀ ਮੋਦੀ ਸਰਕਾਰ ਤੋਂ ਕੋਨ ਮੰਤਰੀ ਜਿੱਦਾਂ ਵੀ ਹੁੰਦੀ ਹਲਪ ਕਰਕੇ ਮੇਰਾ ਬੇਟਾ ਡਰਉਣਾ ਚਾਹੀਦਾ ਪੰਜਾਬ ਸਰਕਾਰ ਮੈਂ ਕਰੇ ਸਾਨੂੰ ਪਤਾ ਇਦਾਂ ਹਰ ਲੋੜੇ ਲਗਾਈ ਆ ਵੀ ਪਤਾ ਨਹੀਂ ਕਿ ਹੋਇਆ ਜਾਂ ਨਹੀਂ ਸਕੀ ਨਹੀਂ ਸਾਨੂੰ ਹੁਣ ਇੱਥੇ ਕੀ ਪਤਾ ਲੱਗਦਾ ਵੀ ਕੀ ਹੋਇਆ ਜਾਂ ਕੀ ਨਹੀਂ ਹੋਇਆ ਪਤਾ ਨਹੀਂ ਵੀ ਜਾਂ ਕਿਦਾਂ ਹੋਇਆ ਕਿਦਾਂ ਨਹੀਂ ਹੋਇਆ ਮਾਂ ਗਾੜੀ ਇਹੋ ਹੀ ਆ ਵੀ ਜਿਹੜੀ ਨਿਊ ਹੈਲਪ ਹੋਏ ਆਦੀ ਕਰਨ ਸਾਡੀ ਬੇਟੀ ਦੀ ਇੱਥੇ ਲਾਸ਼ ਹੋਣੀ ਚਾਹੀਦੀ ਸਾਨੂੰ ਸ਼ੱਕ ਆ ਵੀ ਕਿ ਇਦਾਂ ਕਤਲ ਕੀਤਾ ਹੰਦਾ ਵਾ ਤੇ ਸਾਨੂੰ ਸ਼ੱਕ ਆ ਤੇ ਬੜੀ ਮੁਸ਼ਕਲ ਹੋਈ ਆ ਦੀ ਖੋਜ ਕੀ ਤੇ ਛੋਟੇ ਛੋਟੇ ਬੱਚੇ ਆ ਤੇ ਬੜੀ ਮੁਸ਼ਕਲ ਹੋਣਾ ਇਹਨਾਂ ਦੇ ਮੈਂ ਮਨਦੀਪ ਸਿੰਘ ਦੀ ਪਿਆਣਾ ਮੇਰੇ ਪਿਓ ਦੀ ਬਹੁਤ ਹਾਲਤ ਮਾੜੀ ਆ ਸਾਡੇ ਬਹੁਤ ਗਰੀਬ ਹੈ ਮੇਰਾ ਪਿਓ ਮਹਾਂ ਪੈਸੇ ਲਾ ਕੇ ਭੇਜਿਆ ਆਪਣੇ ਭਰਾ ਨੂੰ ਬਾਹਰ ਵਹੀ ਮੰਗ ਸਰਕਾਰ ਨੂੰ ਕਰਦੇ ਆ ਕਿ ਸਾਡੇ ਭਰਾ ਦੀ ਲਾਸ਼ ਸਾਰਾ ਕੁਝ ਸਾਨੂੰ ਫੇਰਨਾ ਚਾਹੀਦਾ ਮੇਰਾ ਪਿਓ ਬਹੁਤ ਗਰੀਬ ਹੈ ਬੱਚੇ ਛੋਟੇ ਛੋਟੇ ਆ ਬਹੁਤ ਮਹਾਂ ਖਰਚਾ ਪੜਨ ਕਰਦਾ ਕਰਦੇ ਮੇਰੇ ਭਰਾ ਨੂੰ ਪੈਸੇ ਦਾ ਸਰਕਾਰ ਨੂੰ ਮੰਗ ਲਗਾ ਸਾਰੇ ਸਾਡੀ ਮੰਗ ਸੁਣਿਆ ਜੀ ਨਾਮ ਰਣਜੋਤ ਸਿੰਘ ਆ ਪਿੰਡ ਕੋਕਲੋੜਾ ਹੈ ਮੇਰਾ ਇਹ ਨਿਤਖਰੇ ਜੋ ਮਨਦੀਪ ਸਿੰਘ ਬੱਚਾ ਹੈ ਇਹ ਸੋਜੀ ਰਬ ਰੋਟੀ ਜੋ ਜੋਜੀ ਰੋਟੀ ਵਾਸਤੇ ਗਿਆ ਹੋਇਆ ਸੀ ਅਤੇ ਸਾਨੂੰ ਕੱਲ ਹੀ ਪਤਾ ਲੱਗਾ ਹੈ ਕਿ ਉਸ ਦੀ ਭੇਡ ਪੜੇ ਹਲਾਤਾਂ ਵਿੱਚ ਮੌਤ ਹੋ ਗਈ ਹੈ ਸਾਨੂੰ ਇਸ ਗੱਲ ਦਾ ਬਹੁਤ ਅਫਸੋਸ ਹੈ ਕਿ ਇਹ ਗਰੀਬ ਪਰਿਵਾਰ ਹੈ ਇਹਨੇ ਬਹੁਤ ਹੀ ਮੁਸ਼ਕਲ ਦੇ ਨਾਲ ਜ਼ਮੀਨ ਤੇ ਕਰਜ਼ਾ ਲੈ ਕੇ ਫਿਰ ਆਪਣੇ ਬੱਚੇ ਨੂੰ ਬਾਹਰ ਭੇਜਿਆ ਕਿਉਂਕਿ ਜੋ ਘਰ ਦੀ ਹਾਲਾਤ ਚੰਗੀ ਹੋ ਸਕੇ ਸੋ ਅਸੀਂ ਇਸ ਗੱਲ ਵਿੱਚ ਪਿੰਡ ਵਾਸੀ ਅਤੇ ਜੋ ਵੀ ਲਾਗੇ ਪਿੰਡ ਆ ਸਾਰੇ ਹੀ ਬਹੁਤ ਅਫਸੋਸ ਕਰ ਰਹੇ ਹਾਂ ਕਿ ਇਸ ਪਰਿਵਾਰ ਨਾਲ ਜੋ ਕੁਝ ਹੋਇਆ ਹੈ ਬਹੁਤ ਹੀ ਮਾੜਾ ਹੋਇਆ ਹੈ ਅਤੇ ਅਸੀਂ ਸਰਕਾਰ ਨੂੰ ਇਹ ਵੀ ਕਹਿੰਦੇ ਹੈਗਾ ਜੋ ਸਾਡਾ ਬੱਚਾ ਮਨਦੀਪ ਸਿੰਘ ਸੌਦੀਰ ਵਿੱਚ ਗਿਆ ਸੀ ਇੱਕ ਚੰਗੇ ਭੁਗ ਵਾਸਤੇ ਗਿਆ ਹੋਇਆ ਸੀ ਅਤੇ ਹੁਣ ਉਸ ਦੀ ਡੈਥ ਜੋ ਉੱਥੇ ਹੋ ਗਈ ਹੈ ਪਤਾ ਨਹੀਂ ਕਿਸ ਕਾਰਨ ਹੋਈ ਹੈ ਕਿਉਂਕਿ ਉਹ ਤਾਂ ਬਿਲਕੁਲ ਕੋਈ ਨਸ਼ਾ ਪਤਾ ਨਹੀਂ ਸੀ ਕਰਦਾ ਇੱਕ ਚੰਗਾ ਹੀ ਹੋਣ ਹਰ ਬੱਚਾ ਸੀ ਉਸ ਦੇ ਜੋ ਛੋਟੇ-ਛੋਟੇ ਬੱਚੇ ਹਨ ਅਤੇ ਘਰ ਵਾਲੀ ਹੈ ਅਤੇ ਇਹ ਉਹਨਾਂ ਦੇ ਆਪਣਾ ਭਾਈ ਸਾਹਿਬ ਜੋ ਹੈ ਇਹ ਪਰਿਵਾਰ ਵਿੱਚ ਉਹਨਾਂ ਪਰਿਵਾਰ ਹੈ ਅਤੇ ਸਰਕਾਰ ਨੂੰ ਅਸੀਂ ਮੋਦੀ ਸਰਕਾਰ ਨੂੰ ਭਗਵੰਤ ਮਾਨ ਸਰਕਾਰ ਨੂੰ ਸਾਊਦੀ ਅਰਬ ਸਰਕਾਰ ਨੂੰ ਇਹ ਹੀ ਅਪੀਲ ਕਰਦੇ ਹਾਂ ਕਿ ਜਿੰਨਾ ਵੀ ਹੋ ਸਕੇ ਇਸ ਪਰਿਵਾਰ ਦੀ ਮਦਦ ਕੀਤੀ ਜਾਵੇ ਕਿਉਂਕਿ ਜੋ ਘਰ ਹੈ ਕੱਚੇ ਬੱਚੇ ਮਕਾਨ ਪੱਕੇ ਮਕਾਨ ਹਨ ਅਤੇ ਮਾੜੀ ਹਾਲਤ ਹੈ ਦੁੱਧ ਪਾ ਕੇ ਜਿਸ ਤਰ੍ਹਾਂ ਵੀ ਹੋਵੇ ਘਰ ਦਾ ਗੁਜ਼ਾਰਾ ਕਰ ਰਹੇ ਹਨ ਅਤੇ ਜ਼ਮੀਨ ਥੋੜੀ ਹੈ ਸਰਕਾਰ ਨੂੰ ਇਹ ਹੀ ਅਪੀਲ ਹੈ ਕਿ ਇਸ ਪਰਿਵਾਰ ਦੀ ਵਸੂਅਤਨਮਤ ਕੀਤੀ ਜਾਵੇ ਮੇਰਾ ਨਾਮ ਜੀ ਸਰਮ ਸਿੰਘ ਮੌਜੂਦਾ ਸਰਪੰਚ ਹਾਂ ਜੀ ਇੱਥੋਂ ਇਹ ਮੇਰਾ ਭਤੀਜਾ ਆ ਮਨਦੀਪ ਸਿੰਘ ਜੋਤੀ ਇਹ ਥੋੜੀ ਦੇਰ ਹੋਈ ਹੈ ਜੇਕਰ ਦੋ ਮਹੀਨੇ ਪੂਰੇ ਨਹੀਂ ਹੋਏ ਤੇ ਉੱਥੇ ਬੇਟੇ ਨੇ ਕਿਸੇ ਨੇ ਵੀਡੀਓ ਬਣਾ ਕੇ ਸਾਨੂੰ ਭਾਈ ਆ ਵੀ ਡੈਥ ਹੋ ਗਈ ਹੈ ਅਸੀਂ ਜਦੋਂ ਵੀਡੀਓ ਵੇਖੀ ਆ ਤਾਂ ਸਾਨੂੰ ਸ਼ੱਕ ਜਾ ਆਪਦਾ ਜਿੱਦਾਂ ਕੋਈ ਲੜਾਈ ਝਗੜੇ ਦਾ ਕੇਸ ਆ ਤੇ ਬੱਚੇ ਨੂੰ ਖੂਨ ਦੀ ਉਲਟੀ ਵੀ ਆਈ ਆ ਵੀਡੀਓ ਹਟ ਭਾਗੇ ਤੁਹਾਨੂੰ ਦੇ ਦੇਵਾਂਗੇ ਤੇ ਛੋਟੇ ਛੋਟੇ ਬੱਚੇ ਆ ਮਾਤਰ ਪਰਵਾ ਰਿਆ ਆ ਐਂ ਤਾਂ ਸਰਕਾਰ ਕੋਲ ਮੰਗ ਕਰਦੇ ਆ ਜੀ ਸਰਕਾਰ ਮਦਦ ਕਰੇ ਡੈੱਡ ਬਾਡੀ ਸਾਡੇ ਪਿੰਡ ਤੱਕ ਪਹੁੰਚਣੀ ਹੋਣੀ ਚਾਹੀਦੀ ਪਿੰਡ ਤੇ ਜਦੋਂ ਸਾਨੂੰ ਪਰਸਪਲ ਪਤਾ ਲੱਗਾ ਸਾਰਾ ਪਿੰਡ ਹੀ ਵਿਚਾਰਾ ਇੱਥੇ ਇਕੱਠਾ ਹੋਇਆ ਸਾਰਿਆਂ ਬੇਨਤੀ ਹੈ ਜੀ ਸਾਡੀ ਹੱਥ ਜੋੜ ਕੇ ਜਿਹੜਾ ਭਣਾ ਸੀ ਉਹਦੇ ਵਾਪਰ ਗਿਆ ਡੈੱਡ ਬਾਡੀ ਜਰੂਰ ਪਿੰਡ ਆਉਣੀ ਚਾਹੀਦੀ